ਹਾਂਜੀ ਸਰ, ਅੱਜ ਤੁਸੀਂ ਮਸਜਿਦ ਦੇ ਵਿੱਚ ਆਏ, ਮੁਸਲਮਾਨ ਭਾਈਚਾਰੇ ਕੋਲ ਆਏ ਜੇ, ਰੋਜ਼ੇ ਇਹਨਾਂ ਨੇ ਖੋਲ੍ਹੇ ਅੱਜ, ਤੇ ਆਵਾਮ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕਉ ਭਲੇ ਕੋ ਮੰਦੇ। ਮਾਨਸ ਕੀ ਜਾਤ ਸਭ ਏਕ ਪਹਿਚਾਨਬੋ। ਗੁਰੂ ਨਾਨਕ ਸਾਹਿਬ ਜੀ ਦੇ ਮਹਾਂਵਾਕਾਂ ਅਨੁਸਾਰ ਅਸੀਂ ਸਾਰੇ ਜਿੰਨੇ ਵੀ ਹੈਗੇ ਆ, ਚਾਹੇ ਹਿੰਦੂ, ਚਾਹੇ ਮੁਸਲਮ, ਚਾਹੇ ਸਿੱਖ, ਚਾਹੇ ਈਸਾਈ, ਚਾਹੇ ਬੋਧੀ, ਚਾਹੇ ਜੈਨੀ, ਅਸੀਂ ਸਾਰੇ ਉਸ ਪਰਮਾਤਮਾ ਦੇ ਬੱਚੇ ਹੈਗੇ ਆ, ਅਸੀਂ ਸਾਰੇ ਇੱਕ ਆ। ਮੇਰੀ ਸਮਝ ਮੁਤਾਬਿਕ ਇਸ ਧਰਤੀ ਦੇ ਉੱਤੇ ਸਿਰਫ ਦੋ ਜਾਤਾਂ ਹੋਣੀਆਂ ਚਾਹੀਦੀਆਂ, ਇੱਕ ਮਰਦ ਤੇ ਇੱਕ ਔਰਤ ਦੀ। ਮੇਰੀ ਸਮਝ ਮੁਤਾਬਿਕ ਇਸ ਧਰਤੀ ਦੇ ਉੱਤੇ ਸਿਰਫ ਇੱਕੋ ਧਰਮ ਹੋਣਾ ਚਾਹੀਦਾ, ਜਿਹੜਾ ਇਨਸਾਨੀਅਤ ਦਾ ਹੋਣਾ ਚਾਹੀਦਾ। ਅੱਜ ਉਸ ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਅਸੀਂ ਸਾਰੇ ਇਕੱਠੇ ਹਾਂ। ਅਸੀਂ ਚਾਹੇ ਸਾਡਾ ਸਾਰਿਆਂ ਦਾ ਖੂਨ ਲਾਲ ਰੰਗ ਦਾ ਹੈਗਾ, ਸਾਰਿਆਂ ਦੇ ਦੋ ਕੰਨ ਲੱਗੇ ਨੇ, ਦੋ ਅੱਖਾਂ ਲੱਗੇ ਨੇ, ਤੇ ਪਤਾ ਨਹੀਂ ਕਿਉਂ ਅਸੀਂ ਆਪਸੀ ਜਿਹੜਾ ਵੈਰ ਵਿਰੋਧ ਪਾ ਕੇ ਅਸੀਂ ਇਹ ਬੜਾ ਜ਼ਿਆਦਾ ਧਰਮਾਂ ਦੇ ਵਿੱਚ ਵਿਰੋਧ ਪਾ ਰਹੇ ਹਾਂ। ਤਾਂ ਅੱਜ ਇਸ ਮੁਸਲਿਮ ਭਾਈਚਾਰੇ ਦੇ ਸੱਦੇ ਅਨੁਸਾਰ ਮੇਰੀ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਜਿਹੜੇ ਅਸੀਂ ਇੱਥੇ ਇਕੱਠੇ ਹੋਏ ਹਾਂ, ਅਸੀਂ ਵਧਾਈ ਦੇਣ ਆਏ ਹਾਂ। ਲਗਭਗ 28 ਤੋਂ 29 ਦਿਨ ਜਿਹੜਾ ਹੈਗਾ ਆ, ਆਪਣੇ ਆਪ ਨੂੰ ਜਿਹੜਾ ਭੁੱਖੇ ਰੱਖ ਕੇ ਰੋਜ਼ਾ ਰੱਖਿਆ ਜਾਂਦਾ ਹੈਗਾ, ਤੇ ਅੱਜ ਇਸ ਰਫਤਾਰ ਪਾਰਟੀ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਨੂੰ ਪੂਰੇ ਇੱਥੇ ਇਹਨਾਂ ਨੇ ਮਾਣ ਸਤਿਕਾਰ ਦਿੱਤਾ। ਅਸੀਂ ਵੀ ਇਸ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਅੱਲਾ ਅੱਗੇ ਅਰਦਾਸ ਕਰਦੇ ਹਾਂ ਕਿ ਜਿੰਨੇ ਵੀ ਇੱਥਲੇ ਮੁਸਲਿਮ ਭਾਈਚਾਰੇ ਦੇ ਲੋਕ ਆਏ ਨੇ, ਸਾਰੇ ਜਿਹੜੇ ਹੈਗੇ ਨੇ ਚੜ੍ਹਦੀ ਕਲਾ 'ਚ ਰਹਿਣ, ਖੁਸ਼ ਰਹਿਣ, ਆਬਾਦ ਰਹਿਣ, ਹਮੇਸ਼ਾ ਪਰਿਵਾਰ ਹਮੇਸ਼ਾ ਇਹਨਾਂ ਦਾ ਚੜ੍ਹਦੀ ਕਲਾ 'ਚ ਰਵੇ। ਤੋ ਦਿਲੋਂ ਅਰਦਾਸ ਹੈਗੀ ਹੈ ਉਸ ਪਰਮਾਤਮਾ ਅੱਗੇ ਕਿ ਸਾਰੇ ਖੁਸ਼ ਰਹਿਣ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜੋ ਪੰਜਾਬ ਦੇ ਮੁੱਖ ਮੰਤਰੀ ਨੇ, ਅਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਵੀ ਅੱਜ ਦੇ ਇਸ ਤਿਉਹਾਰ ਦੀਆਂ ਬਹੁਤ ਬਹੁਤ ਜ਼ਿਆਦੀਆਂ ਜਿਹੜੀਆਂ ਪੂਰੇ ਮੁਸਲਿਮ ਭਾਈਚਾਰੇ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ। ਧੰਨਵਾਦ ਜੀ।
ਸਾਨੂੰ ਦੇਖੋ, ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਸਾਨੂੰ ਬੜੀ ਖੁਸ਼ੀ ਹੋਈ ਹੈ।
ਉੱਚੀ ਬੋਲਿਓ।
ਸਾਨੂੰ ਬੜੀ ਖੁਸ਼ੀ ਹੋਈ ਹੈ, ਤੁਸੀਂ ਸਾਹਿਬਾਨ ਆਏ ਹੋ, ਹਮਾਰੇ ਮਹਿਮਾਨ ਹੋ, ਖਸੂਸੀ ਮਹਿਮਾਨ ਹੋ। ਅੱਲਾਹ ਤਾਲਾ ਤੁਹਾਨੂੰ ਇਹਦਾ ਅਜਰ ਦਊਗਾ। ਬਾਕੀ ਉਰੇ ਜੋ ਪ੍ਰੋਗਰਾਮ ਹੈ ਸ਼ਾਹੀ ਮਸਜਿਦ ਦੇ ਵਿੱਚ, ਇਹ ਸਾਡੇ ਬੰਦਿਆਂ ਨੇ ਰੱਖਿਆ, ਪਾਰਟੀ ਦੇ ਬੰਦਿਆਂ ਨੇ ਰੱਖਿਆ ਦਾ ਪ੍ਰੋਗਰਾਮ। ਇਹਦੇ ਵਿੱਚ ਰੋਜ਼ਾ ਅਫਤਾਰੀ ਦੀ ਔਰ ਪ੍ਰੋਗਰਾਮ ਤੇ ਜੋ ਵੀ ਸਾਡੀ ਨਮਾਜ਼ ਔਰ ਕੁਰਾਨ ਪਾਕ ਦੀ ਤਿਲਾਵਤ ਹੁੰਦੀ ਹੈ। ਤਾਂ ਸਾਡਾ ਕੁਰਾਨ ਪਾਕ ਅੱਜ ਖਤਮ ਹੋਣਾ ਹੈ।
ਅਵਾਨ ਸਾਹਿਬ, ਇਹ ਜਿਹੜੇ ਰੋਜ਼ੇ ਰੱਖੇ ਜਾਂਦੇ ਆ, ਇਹਦੀ ਕੀ ਮਰਿਆਦਾ, ਕਿਉਂ ਰੱਖੇ ਜਾਂਦੇ ਆ ਇਹ?
ਇਹ ਰੋਜ਼ਾ ਸਾਡੇ ਕੁਰਾਨ ਪਾਕ ਦੇ ਵਿੱਚ ਫਰਮਾਇਆ, ਯਾ ਅਯੁਹੱਲਜ਼ੀਨਾ ਆਮਨੂ ਕੁਤਿਬਾ ਅਲੈਕੁਮੁਸ ਸਿਯਾਮੁ ਕਮਾ ਕੁਤਿਬਾ ਅਲੱਲਜ਼ੀਨਾ ਮਿਨ ਕਬਲਿਕੁਮ ਲਅੱਲਕੁਮ ਤੱਤਕੂਨ। ऐ ईमान वालो, रोज़े तुम्हारे ऊपर फ़र्ज़ किए गए हैं ताकि तुम मुत्तकी परहेज़गार बन जाओ।
ਔਰ ਜਿਹੜੇ ਇਹ ਰੋਜ਼ੇ ਆ, ਇਹ ਮਤਲਬ ਹਰ ਸਾਲ ਹੀ ਰੱਖੇ ਜਾਂਦੇ ਆ ਜੀ?
ਹਾਂ ਜੀ, ਹਰ ਸਾਲ ਰੱਖੇ ਜਾਂਦੇ।
ਔਰ ਕਿੰਨੇ
ਸਾਡੇ ਪਰ ਫਰਜ਼ ਨੇ ਇੱਕ ਮਹੀਨੇ ਦੇ ਇਹ ਵੀ ਹੁੰਦੇ 30 ਰੋਜ਼ੇ। ਇਹ ਸਾਡੇ ਰੋਜ਼ੇ 29 ਵੀ ਹੋ ਸਕਦੇ ਨੇ, 30 ਵੀ ਹੋ ਸਕਦੇ ਨੇ। ਯਾਨੀ ਕਿ ਚੰਦ ਦੇਖ ਕੇ ਰੋਜ਼ਾ ਰੱਖਣਾ, ਚੰਦ ਦੇਖ ਕੇ ਅਸੀਂ ਰੋਜ਼ਾ ਛੱਡ ਦੇਣਾ, ਈਦ ਪੜ੍ਹ ਲੈਣੀ।
ਇਹ ਰੋਜ਼ੇ ਦਾ ਮਤਲਬ ਹੈ ਵੀ ਤੁਸੀਂ ਕੁਛ ਖਾਣਾ ਪੀਣਾ ਨਹੀਂ ਇੱਕ ਮਹੀਨਾ?
ਕੁਛ ਨਹੀਂ ਖਾਣਾ ਜੀ। ਸੁਬਹ ਸਹਿਰੀ ਦੇ ਟਾਈਮ 4:30 ਵਜੇ ਸਾਨੂੰ, ਯਾਨੀ ਕਿ 5, 5:15 ਵਜੇ ਅਸੀਂ ਆਪਣਾ ਬੰਦ ਕਰ ਦੇਣਾ ਖਾਣਾ ਪੀਣਾ। ਉਸ ਤੋਂ ਬਾਅਦ ਅਸੀਂ ਕੋਈ ਚੀਜ਼ ਨਹੀਂ ਖਾਣੀ। ਅਗਰ ਸਾਨੂੰ ਕੋਈ ਤਕਲੀਫ ਵੀ ਹੈ ਤਾਂ ਅਸੀਂ ਕੋਈ ਗੋਲੀ ਵੀ ਨਹੀਂ ਲੈ ਸਕਦੇ।
ਅੱਜ ਜਿੱਦਾਂ ਤੁਸੀਂ ਰੋਜ਼ੇ ਖੋਲ੍ਹੇ, ਇੱਕ ਦੂਜੇ ਨੂੰ ਤੁਸੀਂ ਭੋਜਨ ਛਕਾਇਆ, ਇੱਕ ਦੂਜੇ ਦੇ ਮੂੰਹ ਪਾ ਕੇ ਰੋਜ਼ੇ ਖੋਲ੍ਹੇ, ਹਾਂ ਜੀ। ਤੇ ਪਿਆਰ।
ਹਾਂ ਜੀ, ਪਿਆਰ ਮੁਹੱਬਤ ਹੈ ਸਾਡਾ ਜੀ। ਹਾਂ ਜੀ। ਆਪਸ ਵਿੱਚ ਹੀ ਭਾਈਚਾਰਾ, ਹਿੰਦੂ, ਮੁਸਲਮਾਨ, ਸਿੱਖ, ਸਭ ਅਸੀਂ ਭਾਈ ਭਾਈ ਹਾਂ। ਬਾਕੀ ਅੱਲਾਹ ਤਾਲਾ ਸਾਨੂੰ ਇਸ ਲਈ ਕਾਇਮ ਰੱਖੇ, ਆਪਸ ਵਿੱਚ ਹੀ ਮੁਹੱਬਤ ਪਿਆਰ ਰੱਖੇ ਔਰ ਅੱਲਾਹ ਤਾਲਾ ਤੁਹਾਨੂੰ ਵੀ ਖੁਸ਼ੀਆਂ ਦੇਵੇ, ਸਾਨੂੰ ਵੀ ਖੁਸ਼ੀਆਂ ਦੇਵੇ।
ਹਾਂਜੀ ਸਰ, ਅੱਜ ਰੋਜ਼ਿਆਂ ਦੇ ਉੱਤੇ ਤੁਸੀਂ ਵੀ ਪਹੁੰਚੇ ਜੇ, ਮਤਲਬ ਮੁਸਲਮਾਨ ਭਾਈਚਾਰੇ ਸਾਰੇ ਨੇ ਇੱਥੇ ਕੀਤਾ ਵਾ, ਸਰਦਾਰ ਵੀ ਆਏ ਆ ਇੱਥੇ, ਅੱਜ ਰੋਜ਼ੇ ਖੁੱਲ੍ਹੇ ਆ ਜਿਹੜੇ ਰੋਜ਼ੇ ਰੱਖੇ ਹੋਏ ਗੇ, ਤੇ ਕੀ ਸੰਦੇਸ਼ ਆ ਜਨਤਾ ਨੂੰ?
औज़ुबिल्लाहिमिनश्शैतानिर्रजीम, बिस्मिल्लाहिर्रहमानिर्रहीम। इस्लाम का सबसे पहले यही संदेश है कि आपस में प्यार, मोहब्बत और इत्तफ़ाक़ के साथ में रहना। अगर खाना पीना भी है तो सबसे पहले गरीब का ख्याल रखना, बांट के आपस में खाओ। इस्लाम इसी चीज़ के ऊपर सबसे ज़्यादा पहल देता है और रमज़ान में भी यही चीज़ बताई जाती है। हमारे रमज़ान के अंदर में फ़ितरा की एक रकम रखी हुई है जो ख़ास कर गरीब, मस्कीन, यतीम, बेवा औरतों के लिए है, ताकि वो भी अपनी ज़रूरात को पूरा कर सकें। इस्लाम में यही सबसे बड़ी खूबी है और उसमें से कोई भी उस रकम में से ले सकता है, गरीब, मस्कीन, यतीम। उससे कोई मज़हब, ज़ात पात, किसी धर्म से कोई ताल्लुक नहीं। हर गरीब की मदद के लिए इस्लाम ने वो रकम रखी हुई है।
ਧੰਨਵਾਦ। ਤੁਸੀਂ ਇੱਥੇ ਰੋਜ਼ੇ ਤੇ ਪਹੁੰਚੇ ਜੇ ਤੇ ਤੁਸੀਂ ਜਨਤਾ ਨੂੰ ਕੀ ਸੰਦੇਸ਼ ਆ?
ਸਭ ਤੋਂ ਪਹਿਲਾਂ ਤਾਂ ਅਸਲਾਮੁ ਅਲੈਕੁਮ ਤੇ ਸਤਿ ਸ੍ਰੀ ਅਕਾਲ ਜੀ। ਸੋ ਸਾਰੇ ਮੀਡੀਆ ਦਾ ਤੁਹਾਡਾ ਬਹੁਤ ਬਹੁਤ ਇਸਤਕਬਾਲ ਹੈ ਜੀ, ਇਲੈਕਟ੍ਰੋਨਿਕ, ਪ੍ਰਿੰਟ, ਸੋਸ਼ਲ ਮੀਡੀਆ। ਸੋ ਅੱਜ ਸ਼ਾਹੀ ਮਸਜਿਦ ਕਪੂਰਥਲਾ, ਮੌਰਿਸ ਮਸਜਿਦ ਦੇ ਨਾਮ ਦੇ ਨਾਲ ਇਹਨੂੰ ਦੁਨੀਆ ਜਾਣਦੀ ਹੈ। ਸੋ ਸਮੁੱਚੇ ਕਪੂਰਥਲੇ ਦੇ ਮੁਸਲਿਮ ਭਾਈਚਾਰੇ ਨੇ ਇੱਕ ਇਫਤਾਰ ਪਾਰਟੀ ਇੱਥੇ ਰੱਖੀ ਹੈ ਅੱਜ। ਸੋ ਬਹੁਤ ਵੱਡੀ ਤਾਦਾਦ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਇੱਥੇ ਪੁੱਜੇ ਸੀਗੇ। ਗੁਰਪਾਲ ਸਿੰਘ ਇੰਡੀਅਨ ਜੀ ਆਏ ਸੀਗੇ ਆਮ ਆਦਮੀ ਪਾਰਟੀ ਤੋਂ, ਹੋਰ ਬਹੁਤ ਸਾਰੇ ਨੇਤਾ ਸਾਡੇ ਕੋਲ ਪੁੱਜੇ ਸੀਗੇ ਤੇ ਅਸੀਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਇਸਤਕਬਾਲ ਮੁਸਲਿਮ ਭਾਈਚਾਰੇ ਵੱਲੋਂ ਕਰਦੇ ਹਾਂ। ਸੋ ਇਸ ਇਫਤਾਰ ਪਾਰਟੀ ਦਾ ਮਕਸਦ ਇਹ ਆ ਵੀ ਅਸੀਂ ਮਿਲ ਜੁਲ ਕੇ ਬੈਠ ਕੇ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਸਾਡਾ ਦੇਸ਼ ਭਾਰਤ, ਸਾਡਾ ਪੰਜਾਬ, ਇਹ ਸਰਬ ਸਾਂਝਾ ਦੇਸ਼ ਆ। ਇੱਕ ਸਾਂਝੀਵਾਲਤਾ ਦਾ ਸੰਦੇਸ਼ ਅਸੀਂ ਦੇਣ ਦੀ ਇੱਥੋਂ ਜਿਹੜੀ ਹਰ ਸਾਲ ਕੋਸ਼ਿਸ਼ ਕਰਦੇ ਹਾਂ। ਸੋ ਇਸ ਸਾਲ ਇਹ ਦਿਨ ਅੱਜ ਮੁਕੱਰਰ ਕੀਤਾ ਗਿਆ ਸੀ, ਇਹ ਦਿਨ ਭਾਗਾਂ ਵਾਲਾ ਆ। ਸੋ ਰਮਜ਼ਾਨ ਦਾ ਆਖਰੀ ਅਸ਼ਰਾ ਚੱਲ ਰਿਹਾ ਹੈ।
ਧੰਨਵਾਦ।
ਯੋਗ ਸ਼ਾਹੀ ਇਮਾਮ ਹਾਫਿਜ਼ ਸ਼ੌਕਤ ਅਲੀ ਸਾਹਿਬ ਇਸ ਮਸਜਿਦ ਦੇ ਇਮਾਮ ਨੇ ਤੇ ਮੌਲਾਨਾ ਜਨਾਬ ਅਬਦੁਲ ਹਮੀਦ ਸਾਹਿਬ ਸਾਡੇ ਸ਼ਾਹੀ ਮਸਜਿਦ ਈਦਗਾਹ ਕਪੂਰਥਲਾ ਤੇ ਮੌਲਾਨਾ ਅਮਾਨੁੱਲਾ ਮਜ਼ਾਰੀ ਸਾਹਿਬ ਇਹ ਮਸਜਿਦ ਬੀਬੀ ਪੀਰੋਂ ਵਾਲੀ ਦੇ ਇਮਾਮ ਸਾਹਿਬ ਨੇ, ਮੁਹੰਮਦ ਆਲਮ ਜੀ ਸਾਡੇ ਪੱਖੋਵਾਲ ਤੋਂ ਤੇ ਇਸਰਾਰ ਸਾਹਿਬ, ਹੋਰ ਸ਼ਕੀਲ ਸਾਹਿਬ, ਇਮਾਮ ਹੁਸੈਨ, ਦੀਨ ਮੁਹੰਮਦ, ਸਾਰਿਆਂ ਨੇ ਬਹੁਤ ਵੱਡਾ ਇਹ ਉਪਰਾਲਾ ਕੀਤਾ। ਅੱਜ ਅਸੀਂ ਬਹੁਤ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀਗਾ ਤੇ ਖਾਸ ਤੌਰ ਤੇ ਭਾਜੀ ਤੁਹਾਡਾ ਸਾਰੇ ਮੀਡੀਆ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਜੀ। ਤੇ ਅਸਲਾਮੁ ਅਲੈਕੁਮ ਤੇ ਸਤਿ ਸ੍ਰੀ ਅਕਾਲ।